ਲੰਘੇ ਦਿਨੀ ਪੰਜਾਬ ਬੰਦ ਸੀ, ਵੱਖ-ਵੱਖ ਥਾਵਾਂ ਦੇ ਉੱਤੇ ਸਿਚੁਏਸ਼ਨਸ ਆਊਟ ਆਫ ਕੰਟਰੋਲ ਹੁੰਦੀਆਂ ਵੀ ਨਜ਼ਰ ਆਈਆਂ। ਕਈ ਥਾਵਾਂ ਦੇ ਉੱਤੇ ਟ੍ਰੇਡ ਯੂਨੀਅਨਸ ਵੱਲੋਂ, ਕਈ ਥਾਵਾਂ ਦੇ ਉੱਤੇ ਮਾਰਕੀਟ ਯੂਨੀਅਨਸ ਦੇ ਵੱਲੋਂ ਡਟਵਾਂ ਵਿਰੋਧ ਵੀ ਕੀਤਾ ਗਿਆ ਇਸ ਬੰਦ ਦਾ, ਪਰ ਇਸ ਦੇ ਬਾਵਜੂਦ ਕਿਸਾਨ ਜਥੇਬੰਦੀਆਂ ਨੇ ਆਪਣਾ ਪੰਜਾਬ ਬੰਦ ਦਾ ਪ੍ਰੋਗਰਾਮ ਪੁਰਜ਼ੋਰ ਉਲੀਕਿਆ ਔਰ ਉਸ ਨੂੰ ਭਰਵਾਂ ਹੁੰਗਾਰਾ ਵੀ ਕਿਤੇ ਨਾ ਕਿਤੇ ਮਿਲਿਆ। ਖੈਰ, ਇਸ ਦੇ ਬਾਵਜੂਦ Lakha Sidhana ਲੰਘੀ ਰਾਤ ਅਚਾਨਕ ਲਾਈਵ ਹੋ ਗਏ। ਪੰਜਾਬ ਬੰਦ ਦੀ ਕਾਲ ਤੋਂ ਬਾਅਦ ਪਰਿਸਥਿਤੀਆਂ ਕਿਵੇਂ ਦੀਆਂ ਰਹੀਆਂ? ਲੰਘੇ ਦਿਨੀ ਪੰਜਾਬ ਬੰਦ ਦੌਰਾਨ ਜੋ ਪਰਿਸਥਿਤੀਆਂ ਹੋਈਆਂ ਉਹ ਹਰ ਕਿਸੇ ਨੇ ਦੇਖੀਆਂ, ਪਰ ਰਾਤੋਂ ਰਾਤ ਇਹੋ ਜਿਹਾ ਕੀ ਹੋ ਗਿਆ ਕਿ Lakha Sidhana ਨੂੰ ਲਾਈਵ ਹੋ ਕੇ ਉਹ ਬਿਆਨ ਦੇਣਾ ਪਿਆ? ਕੀ ਕੁਝ ਬੋਲੇ ਨੇ Lakha Sidhana ਆਪਣੇ ਉਸ ਲਾਈਵ ਦੇ ਵਿੱਚ? ਆਓ ਸੁਣਾਉਂਦੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅੱਜ ਪੰਜਾਬ ਦੇ ਲੋਕਾਂ ਦਾ, ਖਾਸ ਤੌਰ ਤੇ ਸਾਡੇ ਜਿਹੜੇ ਸ਼ਹਿਰ ਵਾਲੇ, ਬਾਜ਼ਾਰਾਂ ਵਾਲੇ, ਦੁਕਾਨਾਂ ਵਾਲੇ, ਉਹਨਾਂ ਦਾ ਕਿ ਪੂਰਨ ਤੌਰ ਤੇ ਅੱਜ ਲੰਮੇ ਸਮੇਂ ਬਾਅਦ ਪੰਜਾਬ ਬੰਦ ਰਿਹਾ। ਪੰਜਾਬ ਸਫਲ ਬੰਦ ਹੋਇਆ ਤੀਹ ਦਸੰਬਰ ਦਾ, ਤਾਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਇਹ ਸਮਝਦੇ ਹਾਂ ਕਿ ਜਿਹੜਾ ਪੂਰਨ ਤੌਰ ਤੇ ਸਹਿਯੋਗ ਕੀਤਾ ਜਿਹੜੇ ਸਾਡੇ ਵਪਾਰ ਮੰਡਲ ਵਾਲੇ ਨੇ ਭਰਾ, ਦੁਕਾਨਦਾਰ ਨੇ, ਆੜ੍ਹਤੀਏ ਨੇ, ਜਾਂ ਟਰਾਂਸਪੋਰਟਰਾਂ ਨੇ, ਟੋਲ ਪਲਾਜ਼ੇ ਵਾਲਿਆਂ ਨੇ, ਡੈਰੀਆਂ ਵਾਲਿਆਂ ਨੇ, ਜਿਹੜੇ ਕੋਈ ਵੀ ਵਰਗ ਰਿਹਾ ਨਹੀਂ ਜਿਹਨੇ ਸਹਿਯੋਗ ਨਾ ਕੀਤਾ ਹੋਵੇ। ਤੇ ਅੱਜ ਇਹ ਬਹੁਤ ਵੱਡਾ ਸੁਨੇਹਾ ਇੱਕ ਸੈਂਟਰ ਤੱਕ ਪਹੁੰਚਿਆ ਕਿ ਪੰਜਾਬ ਦੇ ਇਕੱਲੇ ਕਿਸਾਨ ਨਹੀਂ ਲੜ ਰਹੇ, ਕਿਸਾਨ ਮਜ਼ਦੂਰ ਇਕੱਠੇ ਹੋ ਕੇ ਹਰ ਮਨੁੱਖ ਦੀ ਲੜਾਈ ਲੜ ਰਹੇ ਆ, ਹਰ ਮਨੁੱਖ ਦੀ ਰੋਜੀ ਰੋਟੀ ਬਚਾਉਣ ਲਈ, ਉਹਦੇ ਹੱਕ ਹਕੂਕ ਬਚਾਉਣ ਲਈ ਲੜ ਰਹੇ ਆ। ਸੋ ਇੱਥੋਂ ਸਾਬਤ ਹੋ ਗਿਆ ਕਿ ਇਹ ਲੜਾਈ ਸਮਝ ਪੈ ਗਈ ਆ ਸਾਡੇ ਉਹਨਾਂ ਦੁਕਾਨਦਾਰ ਭਰਾਵਾਂ ਨੂੰ ਕਿ ਜਿਵੇਂ ਕਾਰਪੋਰੇਟ ਜ਼ਮੀਨਾਂ ਦੱਬਣ ਨੂੰ ਫਿਰਦੇ ਆ, ਉਵੇਂ ਦੁਕਾਨਾਂ ਵੀ ਸਾਡੀਆਂ ਦੱਬ ਹੀ ਚੁੱਕੇ ਆ। ਵੱਡੇ ਵੱਡੇ ਮਾਲ ਖੋਲ੍ਹ ਕੇ ਬਾਜ਼ਾਰ ਬਿਲਕੁਲ ਖਤਮ ਹੋ ਗਿਆ, ਦੁਕਾਨਾਂ ਖਤਮ ਹੋ ਗਈਆਂ। ਦਾ ਸਿੱਧਾ ਅਸਰ ਜਿਹੜਾ ਉਹ ਦੁਕਾਨਦਾਰਾਂ ਤੇ ਪਿਆ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਆਪ ਮੁਹਾਰੇ ਕਿਤੇ ਕੋਈ ਧੱਕਾ, ਕੋਈ ਜ਼ਬਰਦਸਤੀ ਨਹੀਂ ਕਿਸਾਨਾਂ ਨੇ ਕੀਤੀ ਵੀ ਤੁਸੀਂ ਬਾਜ਼ਾਰ ਬੰਦ ਕਰੋ। ਇੱਕਾ ਦੁੱਕਾ ਘਟਨਾਵਾਂ ਉੱਥੇ ਹੋਈਆਂ ਜਿੱਥੇ ਜਾਂ ਤਾਂ ਜਿਹੜੇ ਆਪਾਂ ਕਹਿ ਲਈਏ ਕੋਈ ਬੀਜੇਪੀ ਨਾਲ ਜੁੜੇ ਹੋਏ ਬੰਦੇ, ਉਹਨਾਂ ਦੇ ਚੇਲੇ ਵਗੈਰਾ, ਤੇ ਜਾਂ ਸਰਕਾਰ ਦੇ ਛੱਡੇ ਹੋਏ ਬੰਦੇ ਜਿਨ੍ਹਾਂ ਨੇ ਜਾਣਬੁੱਝ ਕੇ ਆ ਕੇ ਕਿਸੇ ਵੀ ਜਿੱਥੇ ਸਾਡੇ ਕਿਸਾਨ, ਸਾਡੇ ਲੋਕ, ਮਜ਼ਦੂਰ ਸਾਡੇ ਕਿਸੇ ਸੜਕ ਤੇ ਬੈਠੇ ਸੀ ਨਾ, ਉੱਥੇ ਆ ਕੇ ਉਹਨਾਂ ਨੇ ਜਾਣ ਬੁੱਝ ਕੇ ਖੜਲ ਪਾਇਆ, ਵੀਡੀਓ ਬਣਾਈਆਂ ਵੀ ਤੁਸੀਂ ਲੰਘਣ ਨਹੀਂ ਦਿੰਦੇ ਜੀ, ਤੁਸੀਂ ਤੰਗ ਕਰਦੇ ਹੋ ਜੀ। ਉਹ ਇੱਕ ਤਾਂ ਹੀ ਬੋਲੀ ਜਾਂਦਾ, ਕਹਿੰਦਾ ਅਸੀਂ ਛੱਤ ਤੇ ਕਣਕ ਬੀਜ ਲਾਂਗੇ। ਸੋ ਇਹ ਸਾਰੇ ਉਹ ਪੇਡ ਬੰਦੇ ਸੀ, ਉਹ ਸਰਕਾਰ ਦੇ ਸਰਕਾਰੀ ਖਰੀਦੇ ਹੋਏ ਬੰਦੇ ਸੀਗੇ, ਜਿਨ੍ਹਾਂ ਦੀ ਸਰਕਾਰ ਨੇ ਡਿਊਟੀ ਲਾਈ ਸੀ ਕਿ ਤੁਸੀਂ ਜਾ ਕੇ ਇਹ ਮਾਹੌਲ ਇਹੋ ਜਿਹਾ ਬਣਾ ਦਿਓ ਕਿ ਇੱਕ ਧਾਰਨਾ, ਇੱਕ ਪਰਸੈਪਸ਼ਨ ਜਿਹੜੀ ਲੋਕਾਂ 'ਚ ਚਲੀ ਜਾਵੇ ਵੀ ਲੋਕ, ਆਮ ਲੋਕ ਕਿਸਾਨਾਂ ਦੇ ਇਸ ਬੰਦ ਤੋਂ ਦੁਖੀ ਨੇ। ਅਸੀਂ ਪਾਤੜੀਆਂ ਔਰ ਪਾਤੜਾਂ ਦੇ ਵਿੱਚ ਅੱਜ ਅਸੀਂ ਖਨੌਰੀ ਦੇ ਕੋਲੇ ਦਿਨੇ ਬੋਲੇ ਵੀ ਸੀਗੇ, ਸਾਰਾ ਪਾਤੜਾਂ ਸ਼ਹਿਰ ਕੱਲੀ ਕੱਲੀ ਦੁਕਾਨ ਬੰਦ ਸੀਗੀ ਤੇ ਪਾਤੜਾਂ ਦੇ ਮਹਾਜਨ ਦੁਕਾਨਦਾਰ ਸਾਡੇ ਨਾਲ ਆ ਕੇ ਧਰਨੇ 'ਚ ਬੈਠੇ ਸੀਗੇ। ਤੇ ਮੈਂ ਗੱਲ ਵੀ ਪੁੱਛੀ ਸੀ ਦੁਕਾਨਦਾਰਾਂ ਨੂੰ ਵੀ ਕੀ ਇਹਨਾਂ ਕਾਲੇ ਕਾਨੂੰਨਾਂ ਕਰਕੇ ਜਾਂ ਜੋ ਕਬਜ਼ਾ ਕਰਨਾ ਚਾਹੁੰਦੇ ਆ ਕਾਰਪੋਰੇਟ, ਕੀ ਤੁਹਾਡੀਆਂ ਦੁਕਾਨਾਂ ਤੇ ਅਸਰ ਨਹੀਂ? ਉਹਨਾਂ ਨੇ ਹੱਥ ਖੜੇ ਕਰਕੇ ਸਹਿਮਤੀ ਦਿੱਤੀ ਹੈ, ਬਿਲਕੁਲ ਸਾਡਾ ਰੁਜ਼ਗਾਰ, ਸਾਡਾ ਕਾਰੋਬਾਰ, ਸਾਡੀ ਦੁਕਾਨਦਾਰੀ ਖਤਮ ਕਰਤੀ। ਇਹ ਸਾਰਾ ਕੁਝ ਮੋਦੀ ਸੈਂਟਰ ਦੀ ਸਰਕਾਰ ਜਿਹੜੀ ਉਹ ਇਹਨਾਂ ਕਾਰਪੋਰੇਟਾਂ ਦੇ ਹੱਥ ਦੇਣਾ ਚਾਹੁੰਦੀ ਆ। ਪਰ ਉਹ ਜਾਣਬੁੱਝ ਕੇ ਜਿਹੜਾ ਵੀ ਕੰਮ ਕੀਤਾ ਗਿਆ, ਉਹ ਇਹਨਾਂ ਦੇ ਖਰੀਦੇ ਹੋਏ ਬੰਦਿਆਂ ਨੇ ਜਾਣਬੁੱਝ ਕੇ ਮਾਹੌਲ ਪੈਦਾ ਕੀਤਾ ਵੀ ਲੋਕਾਂ ਦੇ ਵਿੱਚ ਇਹ ਜਾਵੇ ਵੀ ਦੇਖੋ ਤਾਂ ਬਿਲਕੁਲ ਬਿਨਾਂ ਗੱਲ ਤੋਂ ਤੰਗ ਪਰੇਸ਼ਾਨ ਕਰਦੇ ਆ। ਕੋਈ ਵੀ ਐਂਬੂਲੈਂਸ, ਕੋਈ ਵੀ ਐਮਰਜੈਂਸੀ, ਕੋਈ ਪੇਪਰ ਦੇਣ ਜਾਂਦਾ ਹੋਵੇ, ਕੋਈ ਹੋਰ ਕੋਈ ਜ਼ਰੂਰੀ ਕੰਮ ਵਾਲਾ, ਕੋਈ ਬੰਦਾ ਕਿਤੇ ਰੋਕਿਆ ਨਹੀਂ ਗਿਆ। ਲੰਘਾਏ ਗਏ ਆ ਬੰਦੇ, ਪੁੱਛ-ਪੁੱਛ ਕੇ ਲੰਘਾਏ ਗਏ ਆ, ਪਰ ਜਿਹੜੇ ਇਹਨਾਂ ਦੇ ਬੰਦੇ ਛੱਡੇ ਸੀ ਉਹਨਾਂ ਨੇ ਜਾਣ ਕੇ ਉਹ ਮਾਹੌਲ ਖਰਾਬ ਕੀਤਾ। ਸੋ ਇਹ ਤੋਂ ਇਲਾਵਾ ਉਹਨਾਂ ਨੇ ਜਿਹੜਾ ਮਾਹੌਲ ਖਰਾਬ ਕੀਤਾ ਕੀਤਾ ਕੁਛ ਮੈਂ ਚੈਨਲਾਂ ਦਾ, ਪੰਜਾਬ ਦੇ ਕੁਛ ਜਿਹੜੇ ਚੈਨਲ ਨੇ, ਕੁਛ ਪੱਤਰਕਾਰ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਬਹੁਤ ਸੋਹਣੀ ਕਵਰੇਜ ਵੀ ਕੀਤੀ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਸੁਨੇਹਾ ਵੀ ਦਿੱਤਾ। ਉਹਨਾਂ ਨੇ ਬਹੁਤ ਸੋਹਣਾ ਇੱਕ ਤਰੀਕੇ ਨਾਲ, ਸਾਰਥਕ ਤਰੀਕੇ ਦੇ ਨਾਲ ਇੱਕ ਵਧੀਆ ਸੁਨੇਹਾ ਦਿੱਤਾ। ਹਾਂ ਪੱਖੀ ਉਹਨਾਂ ਨੇ ਜਿਹੜਾ ਸਾਰਾ ਦਿਖਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਦੋ ਤਿੰਨ ਚੈਨਲ, ਹੁਣ ਪੰਜਾਬ ਦੇ ਲੋਕੋ ਤੁਸੀਂ ਆਪੇ ਇਹ ਦੇਖ ਲੈਣਾ, ਦੋ ਤਿੰਨ ਚੈਨਲਾਂ ਨੇ ਖਾਸ ਤੌਰ ਤੇ ਉਹੀ ਉਹੀ ਬੰਦੇ ਦਿਖਾਏ, ਉਹਨਾਂ ਦੀਆਂ ਵੀਡੀਓ ਬਣਾ ਬਣਾ ਚਲਾਈਆਂ, ਲਗਾਤਾਰ ਦੋ ਦੋ ਤਿੰਨ ਤਿੰਨ ਘੰਟੇ ਲਾਈਵ ਚਲਾਏ, ਜਿਨ੍ਹਾਂ ਨੇ ਜਾਣਬੁੱਝ ਕੇ ਸਰਕਾਰੀ ਬੰਦਿਆਂ ਨੇ, ਸਰਕਾਰੀ ਟੌਟਾਂ ਨੇ ਖਲਲ ਪਾਇਆ, ਜਾਣਬੁੱਝ ਕੇ ਮਾਹੌਲ ਜਾਂ ਜਾਣਬੁੱਝ ਕੇ ਲੋਕਾਂ ਦੇ ਵਿੱਚ ਗੱਲ ਪ੍ਰਚਾਰੀ ਵੀ ਇਹ ਤਾਂ ਗਲਤ ਨੇ, ਉਹਨਾਂ ਦਾ ਲਗਾਤਾਰ ਉਹਨਾਂ ਨੇ ਉਹ ਪ੍ਰਾਪੇਗੰਡਾ ਜਿਹੜਾ ਚਲਾਇਆ, ਉਹ ਚੈਨਲ ਵੀ ਸਾਨੂੰ ਅੱਜ ਪਛਾਣਨ ਦੀ ਲੋੜ ਹੈ ਵੀ ਕਿਹੜੇ ਚੈਨਲ ਅੱਜ ਸਰਕਾਰੀ ਸੰਦ ਬਣ ਕੇ, ਸਰਕਾਰ ਦਾ ਟੂਲ ਬਣ ਕੇ ਜਾਂ ਸਰਕਾਰ ਦੀ ਬੋਲੀ ਬੋਲ ਰਹੇ ਨੇ। ਬਹੁਤੇ ਚੈਨਲ ਉਹ ਇਹ ਨੇ ਜਿਨ੍ਹਾਂ ਨੇ ਲਗਾਤਾਰ ਉਹ ਸਾਡੇ ਖਿਲਾਫ ਉਹ ਮਾਹੌਲ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਬਹੁਤ ਚੈਨਲਾਂ ਦਾ ਭਰਾਵੋ ਧੰਨਵਾਦ ਤਹਿ ਦਿਲੋਂ ਕਿ ਤੁਸੀਂ ਵਧੀਆ ਤਰੀਕੇ ਨਾਲ ਲੋਕਾਂ ਦੇ ਵਿੱਚ ਸਾਰੀ ਪੇਸ਼ਕਾਰੀ ਕੀਤੀ ਤੇ ਦਿਖਾਇਆ ਵੀ ਕਿੰਨਾ ਸ਼ਾਂਤਮਈ ਤਰੀਕੇ ਨਾਲ ਇਹ ਬੰਦ ਆ ਜਿਹੜਾ ਉਹ ਪੂਰਨ ਤੌਰ ਤੇ ਸਫਲ ਰਿਹਾ। ਸ਼ਹਿਰ ਜੇ ਮੈਂ ਗੱਲ ਕਰਾਂ ਬਠਿੰਡਾ, ਬਰਨਾਲਾ, ਫਰੀਦਕੋਟ, ਮੋਗਾ, ਮੁਕਤਸਰ, ਪਟਿਆਲਾ, ਵੱਡੇ ਵੱਡੇ ਸ਼ਹਿਰ ਜਿਹੜੇ ਬੰਦ ਰਹੇ, ਹੁਸ਼ਿਆਰਪੁਰ ਵਰਗੇ ਸ਼ਹਿਰ ਵੀ ਬੰਦ ਰਹੇ ਦੁਆਬੇ ਦੇ ਵਿੱਚ, ਹੋਰ ਵੀ ਸ਼ਹਿਰ ਜਿੱਥੋਂ ਜਿੱਥੋਂ ਖਬਰਾਂ ਆਈਆਂ ਤਕਰੀਬਨ ਬੰਦ ਰਹੇ ਆ। ਸੋ ਇਸ ਲਈ ਤੁਹਾਡਾ ਸਾਰਿਆਂ ਦਾ, ਕਿਸਾਨ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਵੱਖ-ਵੱਖ ਹੋਰ ਸੰਸਥਾਵਾਂ ਦਾ, ਜਥੇਬੰਦੀਆਂ ਦਾ, ਸਾਡੇ ਆੜ੍ਹਤੀਆਂ ਭਰਾਵਾਂ ਦਾ, ਸਾਡੇ ਦੁਕਾਨਦਾਰ ਭਰਾਵਾਂ ਦਾ, ਸਾਰਿਆਂ ਦਾ ਭਰਾਵੋ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਇੱਕ ਸੁਨੇਹਾ ਦੇਤਾ ਕਿ ਡੱਲੇਵਾਲ ਸਾਹਿਬ ਦੇ ਨਾਲ, ਇਸ ਮੋਰਚੇ ਨਾਲ, ਇਹਨਾਂ ਮੰਗਾਂ ਨਾਲ ਇਕੱਲਾ ਕਿਸਾਨ ਮਜ਼ਦੂਰ ਨਹੀਂ ਲੜੂਗਾ, ਸਮੁੱਚਾ ਪੰਜਾਬ ਖੜਾ ਹੈ। ਇਹ ਇੱਕ ਬਹੁਤ ਵੱਡਾ ਸੁਨੇਹਾ ਸਰਕਾਰਾਂ ਤੱਕ ਪਹੁੰਚਿਆ। ਸੋ ਅਗਲੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਜਿਹੜਾ ਮਾਹੌਲ ਬਣਿਆ ਹੋਇਆ ਬਾਰਡਰ ਦੇ ਉੱਤੇ, ਖਨੌਰੀ ਦੇ ਉੱਤੇ, ਜੇ ਕੋਈ ਵੀ ਘਟਨਾ ਇੱਥੇ ਵਾਪਰਦੀ ਆ, ਜਿਵੇਂ ਇਹ ਫੋਰਸਾਂ ਫਾਰਸਾਂ ਵਗੈਰਾ ਇਕੱਠੀਆਂ ਕਰਦੇ ਫਿਰਦੇ ਨੇ, ਕੱਲ੍ਹ ਵੀ ਰਾਤ, ਸਾਰੀ ਰਾਤ ਤੇ ਅੱਜ ਵੀ ਪਤਾ ਲੱਗਿਆ, ਤਾਂ ਜੇ ਇੱਥੇ ਕੋਈ ਅਣਸੁਖਾਵੀ ਘਟਨਾ ਵਾਪਰਦੀ ਆ, ਕੋਈ ਨੁਕਸਾਨ ਹੁੰਦਾ ਕਿਸੇ ਦਾ ਵੀ, ਤਾਂ ਉਹਦੇ ਵਿੱਚ ਜ਼ਿੰਮੇਵਾਰ ਸੈਂਟਰ ਦੀ ਸਰਕਾਰ ਤੇ ਨਾਲ Bhagwant Mann Aam Aadmi Party ਦੀ ਸਰਕਾਰ ਜ਼ਿੰਮੇਵਾਰ ਆ ਉਸ ਗੱਲ ਦੀ, ਕਿਉਂਕਿ ਇਹ ਦੋਨੇ ਘਿਓ ਖਿਚੜੀ ਆ, ਦੋਨੇ ਰਲੇ ਹੋਏ ਨੇ, ਦੋਨੇ ਹੀ ਇਹ ਮੋਰਚੇ ਨੂੰ ਖਤਮ ਕਰਨਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕੋ ਇੱਥੋਂ ਇਹ ਸਮਝ ਲਿਓ, ਜੇ ਇਹ ਫੋਰਸਾਂ ਲੈ ਕੇ ਲੋਕਾਂ ਦਾ ਨੁਕਸਾਨ ਕਰਕੇ ਦੋਨੇ ਪਾਸੇ ਨੁਕਸਾਨ ਹੋ ਸਕਦਾ। ਨੁਕਸਾਨ ਇੱਕ ਪਾਸੇ ਨੇ, ਜਦੋਂ ਉੱਥੇ ਇਹੋ ਜਿਹਾ ਮਾਹੌਲ ਬਣਿਆ ਹੋਇਆ ਤਾਂ ਨੁਕਸਾਨ ਦੋਨੇ ਪਾਸੇ ਹੋ ਸਕਦਾ। ਉਧਰ ਵੀ ਸਾਡੇ ਪੰਜਾਬੀ ਨੇ, ਚਾਹੇ ਉਹ ਪੁਲਿਸ 'ਚ ਹੈ, ਤੇ ਇੱਧਰ ਲੜਨ ਵਾਲੇ ਵੀ ਪੰਜਾਬੀ ਨੇ। ਮਸਲੇ ਉਹਨਾਂ ਦੇ ਵੀ ਉਹਨੇ, ਉਹ ਵੀ ਸਾਡੇ ਕਿਸਾਨਾਂ ਦੇ ਧੀ ਪੁੱਤ ਨੇ, ਸਾਡੇ ਮਜ਼ਦੂਰਾਂ ਦੇ ਧੀ ਪੁੱਤ ਨੇ, ਸਾਡੇ ਆਮ ਦੁਕਾਨਦਾਰਾਂ ਦੇ ਧੀ ਪੁੱਤ ਨੇ। ਲੜਨ ਵਾਲੇ ਚਾਰ ਚੁਫੇਰੋਂ ਉਹੀ ਪੰਜਾਬ ਦੇ ਲੋਕ ਨੇ ਤੇ ਉਹੀ ਇਹਨਾਂ ਦੀਆਂ ਨੀਤੀਆਂ ਕਿ ਆਪਣਿਆਂ ਨੂੰ ਆਪਣਿਆਂ ਦੇ ਖਿਲਾਫ ਕਿਵੇਂ ਲੜਾਉਣਾ। ਸੋ ਨੁਕਸਾਨ ਜੇ ਦੋਨੇ ਪਾਸੇ ਹੁੰਦਾ ਤਾਂ ਪੰਜਾਬ ਦਾ ਹੀ ਹੁੰਦਾ, ਤੇ ਪਰ ਉਹਦੇ ਵਿੱਚ ਜ਼ਿੰਮੇਵਾਰ ਜਿਹੜੇ ਮੋਢਾ ਵਰਤ ਰਹੇ ਨੇ ਉਹ ਸੈਂਟਰ ਵਾਲੇ ਆ, ਤੇ ਮੋਢਾ ਵਰਤਿਆ ਜਾ ਰਿਹਾ ਭਗਵੰਤ ਦਾ, ਤੇ ਭਗਵੰਤ ਨਾਲ ਜੁੜਿਆ ਹੋਇਆ, ਮਿਲਿਆ ਹੋਇਆ aam admi party, ਕੇਜਰੀਵਾਲ ਵਗੈਰਾ ਸਾਰੇ ਇਹ ਇੱਕ ਇੱਕੋ ਹੀ ਇਹਨਾਂ ਦੀ ਗੱਲ ਹੈ, ਇਹ ਦੋ ਕੋਈ ਨਹੀਂ ਹੈਗਾ। ਆਪਾਂ ਨੂੰ ਲੱਗਦਾ ਵੀ ਇਹ ਤਾਂ ਸੈਂਟਰ ਦੀ ਸਰਕਾਰ ਹੋ ਜਾ ਹੋਰ ਹੈ ਜੀ, ਬੀਜੇਪੀ ਹੈ ਜੀ, ਮੋਦੀ ਹੈ ਜੀ, ਸ਼ਾਹ ਜੀ, ਜਾਂ ਇੱਥੇ ਆਮ ਆਦਮੀ ਵਾਲੇ ਹੋਰ ਹੈ, ਸਾਰੇ ਭਰਾਵੋ ਇੱਕ ਨੇ। ਸੋ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਉਹਦੇ ਜ਼ਿੰਮੇਵਾਰ ਕੋਈ ਵੀ ਨੁਕਸਾਨ ਹੁੰਦਾ, ਕਿਉਂਕਿ ਅਸੀਂ ਸਾਡਾ ਮੋਰਚਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਜਥੇਬੰਦੀਆਂ ਦਾ, ਇਹ ਮੋਰਚਾ ਸਾਡਾ ਸ਼ਾਂਤਮਈ ਮੋਰਚਾ ਹੈ। ਅਸੀਂ ਕੋਈ ਉਥੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਣ ਲਈ ਬੈਠੇ ਆ। ਕੋਈ ਅਸੀਂ ਕਿਸੇ ਪ੍ਰਕਾਰ ਦੀ ਸਾਡੇ ਵੱਲੋਂ ਕੋਈ ਹਿੰਸਕ ਕੋਈ ਕਾਰਵਾਈ, ਕੋਈ ਘਟਨਾ, ਇਸ ਤਰ੍ਹਾਂ ਕਿਸੇ ਦਾ ਕੋਈ ਇਰਾਦਾ ਨਹੀਂ ਆ, ਪਰ ਇਹ ਜਾਣਬੁੱਝ ਕੇ ਉਕਸਾ ਰਹੇ ਨੇ, ਜਾਣਬੁੱਝ ਕੇ ਮਾਹੌਲ ਪੈਦਾ ਕਰ ਰਹੇ ਨੇ। ਸੋ ਇਸ ਲਈ ਇਹਦੀ ਜ਼ਿੰਮੇਵਾਰੀ ਤੁਸੀਂ ਖਿਆਲ ਰੱਖਿਓ ਪੰਜਾਬੀਓ, ਜੋ ਘਟਨਾ ਵਾਪਰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਭਗਵੰਤ, ਕੇਜਰੀਵਾਲ, ਰਾਘਵ ਚੱਢਾ, ਸ਼ਾਹ, ਮੋਦੀ, ਸਾਰੀ ਜੁੰਡਲੀ ਦੀ ਜ਼ਿੰਮੇਵਾਰੀ ਹੋਊਗੀ। ਸੋ ਅਗਲੀ ਬੇਨਤੀ ਆ ਬਾਈ, ਜਿਵੇਂ ਤੁਸੀਂ ਅੱਜ ਬੰਦ ਨੂੰ ਸਫਲ ਕੀਤਾ, ਆਪਾਂ ਇਹ ਮੋਰਚੇ ਨੂੰ ਵੀ ਸਫਲ ਕਰਨਾ। ਵੱਧ ਤੋਂ ਵੱਧ ਮੇਰਾ ਵੀਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣੇ ਸਾਧਨ ਲੈ ਕੇ ਜ਼ਰੂਰ, ਆਪਣੇ ਤੇਰਾਂ ਹਜ਼ਾਰ ਪਿੰਡ ਆ, ਜੇ ਆਪਾਂ ਇੱਕ ਟਰਾਲੀ ਲੈ ਕੇ ਵੀ ਨਿਕਲੇ ਤਾਂ ਮੇਰਾ ਵੀਰ ਤੇਰਾਂ ਹਜ਼ਾਰ ਦੇ ਕਰੀਬ ਇੱਥੇ ਜਿਹੜਾ ਇਕੱਠ ਹੋ ਸਕਦਾ। ਤੇਰਾਂ ਹਜ਼ਾਰ ਟਰਾਲੀ, ਇੱਕ ਟਰਾਲੀ ਇੱਕ ਪਿੰਡ ਚੋਂ ਆਵੇ, ਪੰਜ ਪੰਜ ਬੰਦੇ ਵੀ ਆਉਣ ਤਾਂ ਵੀ ਹਜ਼ਾਰਾਂ ਬੰਦਾ ਸਾਡਾ ਮੋਰਚੇ 'ਚ ਪਹੁੰਚ ਸਕਦਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਤੁਹਾਡੀ ਹੋਂਦ ਹਸਤੀ, ਤੁਹਾਡੇ ਸੱਭਿਅਤਾ ਨੂੰ ਬਚਾਉਣ ਦੀ ਲੜਾਈ ਹੈ, ਤੁਹਾਡੀ ਧਰਤੀ, ਤੁਹਾਡੇ ਬੋਲੀਆਂ, ਤੁਹਾਡੇ ਪਾਣੀਆਂ ਨੂੰ ਬਚਾਉਣ ਦੀ ਭਰਾਵੋ ਲੜਾਈ ਹੈ। ਇੱਕ ਬਜ਼ੁਰਗ ਇਨਸਾਨ ਅੱਜ ਪੈਂਤੀ ਦਿਨ ਤੋਂ ਤੁਹਾਡੇ ਲਈ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ। ਸੋ ਜਿੰਨਾ ਛੇਤੀ ਤੁਸੀਂ ਉੱਥੇ ਮੋਰਚੇ 'ਚ ਪਹੁੰਚੋਗੇ, ਓਨਾ ਛੇਤੀ ਸਰਕਾਰ ਨਾਲ ਗੱਲਬਾਤ ਦਾ ਜਿਹੜਾ ਰਾਹ ਖੁੱਲ੍ਹਣਾ ਤੇ ਤੁਹਾਡੀਆਂ ਮੰਗਾਂ ਜਿਹੜੀਆਂ, ਤੁਹਾਡੀਆਂ ਗੱਲਾਂ, ਤੁਹਾਡੇ ਹੱਕ ਨੇ ਜਿਹੜੇ ਤੁਹਾਨੂੰ ਮਿਲਣੇ ਆ। ਸੋ ਇਹ ਹੁਣ ਆਪਾਂ ਸੋਚ ਲਓ ਵੀ ਆਪਾਂ ਘਰਾਂ 'ਚ ਬੈਠਣਾ, ਘਰਾਂ 'ਚ ਬਹਿ ਕੇ ਮਰਨਾ, ਜਾਂ ਆਪਾਂ ਮੋਰਚੇ 'ਚ ਪਹੁੰਚ ਕੇ ਮੋਰਚੇ ਨੂੰ ਸਫਲ ਕਰਨਾ। ਸੋ ਆਓ ਮੇਰਾ ਵੀਰ, ਤੁਹਾਨੂੰ ਗੁਜ਼ਾਰਿਸ਼ਾਂ ਬੇਨਤੀਆਂ ਬਹੁਤ ਵਾਰੀ ਕੀਤੀਆਂ ਕਿ ਆਓ ਆਪਾਂ ਹੁਣ ਸਾਰਿਆਂ ਦਾ ਫਰਜ਼ ਬਣਦਾ, ਤੁਹਾਡੀ ਗਿਣਤੀ, ਤੁਹਾਡੇ ਏਕੇ, ਤੁਹਾਡੇ ਇਕੱਠ ਦੇ ਨਾਲ ਹੀ ਸਰਕਾਰ ਨੇ ਜਿਹੜਾ ਉਹ ਝੁਕਣਾ, ਤੇ ਇਹ ਜਿਹੜੀਆਂ ਮੰਗਾਂ ਨੇ ਮੰਨੀਆਂ ਜਾਣੀਆਂ ਨੇ, ਤੇ ਨਹੀਂ ਫਿਰ ਯਾਦ ਰੱਖਿਓ, ਨਾ ਰੁਜ਼ਗਾਰ ਬਚਣੇ ਆ, ਨਾ ਦੁਕਾਨਾਂ ਬਚਣੀਆਂ ਨੇ, ਨਾ ਜ਼ਮੀਨਾਂ ਬਚਣੀਆਂ ਨੇ, ਨਾ ਕਾਰੋਬਾਰ ਬਚਣੇ ਨੇ। ਸਾਰਾ ਕੁਝ ਇਹਨਾਂ ਨੇ ਹੌਲੀ ਹੌਲੀ ਖੋਹ ਕੇ ਇਹ ਮੋਰਚੇ ਨੂੰ ਜੇ ਸਰਕਾਰ ਕੁਚਲ ਦਿੰਦੀ ਹੈ ਤਾਂ ਕੋਈ ਵੀ ਮੋਰਚਾ, ਗੱਲ ਚੇਤੇ ਰੱਖਿਓ, ਇਹਨਾਂ ਨੇ ਮੁੜ ਕੇ ਉੱਠਣ ਨਹੀਂ ਦੇਣਾ। ਇੰਨਾ ਦੱਬਾ ਦਾਬਾ ਜਿਹੜਾ ਉਹ ਲੋਕਾਂ ਦੇ ਉੱਤੇ ਪਾ ਦੇਣਾ। ਸਾਰੇ ਥਾਵਾਂ ਤੋਂ ਬਾਈਆਂ ਦੇ ਸੁਨੇਹੇ ਆ ਰਹੇ ਆ ਬਾਈ, ਰੋਪੜ ਮੁਕੰਮਲ ਬੰਦ ਰਿਹਾ, ਬਠਿੰਡਾ ਬੰਦ ਰਿਹਾ, ਪਟਿਆਲਾ ਬੰਦ ਰਿਹਾ, ਸਾਰੇ ਸੁਨੇਹੇ ਭੇਜ ਰਹੇ ਆ ਬਾਈ। ਏਅਰਪੋਰਟ ਰੋਡ ਪੂਰਨ ਤੌਰ ਤੇ ਬੰਦ ਰਹੀ ਬਿਲਕੁਲ ਬਾਈ। ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਤੁਹਾਡਾ ਫੇਰ ਸਾਰਿਆਂ ਦਾ। ਆਓ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ ਤੇ ਇਹ ਮੋਰਚੇ ਨੂੰ ਆਪਾਂ ਸਫਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।